ਕੈਨੇਡਾ ਦੇ ਨਾ ਸਾਰੇ ਇੰਟਰਨੈਸ਼ਨਲ ਏਅਰਪੋਰਟਸ ਉੱਤੇ ਇਸ ਵੇਲੇ ਸਖਤੀ ਹੋਈ ਹੋਈ ਆ। ਬਹੁਤ ਸਾਰੇ ਲੋਕਾਂ ਨੂੰ ਕੈਨੇਡਾ ਦੇ ਏਅਰਪੋਰਟਸ ਉੱਤੇ ਅੱਜ ਕੱਲ੍ਹ ਰੋਕਿਆ ਜਾ ਰਿਹਾ ਆ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਕੈਨੇਡਾ ਵਿੱਚੋਂ ਵਾਪਸ ਮੁੜ ਜਾਓ ਜਾਂ ਇੱਥੇ ਤੁਸੀਂ ਆਪਦਾ ਪੋਲੀਟੀਕਲ ਅਸਾਈਲਮ ਦਾ ਕੇਸ ਫਾਈਲ ਕਰ ਲਓ। ਮੈਂ ਜਸਕਰਨ ਸਿੰਘ ਢਿੱਲੋਂ ਏਬੀ ਨਿਊਜ਼ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦਾ ਵਾਂ। ਉਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਉਹਨੂੰ ਕੈਨੇਡਾ ਦਾ ਟੋਰਾਂਟੋ ਦਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉਹ ਮੇਰੇ ਪਿੱਛੇ ਹੈਗਾ ਆ, ਜਿੱਥੋਂ ਅਸੀਂ ਰੋਜ਼ ਫਲਾਈਟਾਂ ਜਿਹੜੀਆਂ ਆਉਂਦੀਆਂ ਤੇ ਜਾਂਦੀਆਂ ਦੇਖਦੇ ਹੁੰਦੇ ਆ। ਤੇ ਹਰ ਵਾਰੀ ਇਹੀ ਗੱਲਾਂ ਹੁੰਦੀਆਂ ਨੇ ਵੀ ਹੁਣ ਸ਼ਾਮ ਦੇ ਸਾਢੇ ਕੁ ਚਾਰ ਵੱਜ ਰਹੇ ਨੇ, ਤਿੰਨ ਵੱਜ ਰਹੇ ਨੇ, ਵੀ ਹੁਣ ਫਲਾਣੀ ਫਲਾਈਟ ਆ ਰਹੀ ਹੈ ਤੇ ਇਸ ਫਲਾਈਟ ਵਿੱਚ ਇੰਨੇ ਕੁ ਬੰਦੇ ਜਿਹੜੇ ਆ ਉਹ ਜ਼ਰੂਰ ਆਉਣੇ ਆ ਤੇ ਇਹਨਾਂ ਨੇ ਇੰਨੇ ਕੁ ਬੰਦੇ ਨੇ ਜ਼ਰੂਰ ਤੰਗ ਕਰਨਾ ਹੈਗਾ। ਸੋ ਹੁਣ ਗੱਲ ਇਹ ਆ ਜੀ, ਗੱਲ ਇਸ ਹੱਦ ਤੱਕ ਵਧੀ ਹੋਈ ਆ ਵੀ ਕੈਨੇਡਾ ਦੇ ਹਰੇਕ ਏਅਰਪੋਰਟ ਉੱਤੇ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੇ ਜਿਹੜੇ ਏਜ ਗਰੁੱਪ ਦੇ ਲੋਕ ਨੇ, ਜਿਹਨੂੰ ਅਸੀਂ ਮਾਈਗ੍ਰੇਟਰੀ ਏਜ ਗਰੁੱਪ ਦੇ ਲੋਕ ਕਹਿੰਦੇ ਆ, ਜਿਨ੍ਹਾਂ ਨੂੰ ਕੈਨੇਡਾ ਸੀ ਬੀ ਐਸ ਏ ਜਿਹੜੀ ਹੈ ਬਾਰਡਰ ਏਜੰਸੀ ਆ, ਉਹ ਇਸ ਤਰੀਕੇ ਨਾਲ ਦੇਖਦੀ ਆ ਵੀ ਇਸ ਏਜ ਗਰੁੱਪ ਦੇ ਲੋਕ ਜਿਹੜੇ ਆ ਉਹ ਜ਼ਿਆਦਾ ਕੈਨੇਡਾ ਵਿੱਚ ਰਹਿਣ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਸੋ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਗਵਰਨਮੈਂਟ ਵੱਲੋਂ ਵੀ ਸਖਤਾਈ ਕੀਤੀ ਗਈ ਆ ਤੇ ਉਹਦਾ ਅਸਰ ਜਿਹੜਾ ਇਸ ਵੇਲੇ ਏਅਰਪੋਰਟਸ ਉੱਤੇ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਹੁਣ ਹੋ ਕੀ ਰਿਹਾ ਕਿ ਇਹਦੇ ਵਿੱਚ ਆਮ ਕਰਕੇ ਉਹ ਲੋਕ ਫਸ ਰਹੇ ਨੇ ਜਿਨ੍ਹਾਂ ਨੇ ਏਜੰਟਸ ਨੂੰ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਕੇ ਤੇ ਆਪਣੇ ਵੀਜ਼ੇ ਲਵਾਏ ਹੁੰਦੇ ਨੇ। ਜਦੋਂ ਇੱਥੇ ਆਇਆਂ ਨੂੰ ਉਹਨਾਂ ਨੂੰ ਸੀ ਬੀ ਐਸ ਏ ਵਾਲੇ ਜਿਹੜੇ ਇਮੀਗ੍ਰੇਸ਼ਨ ਆਫੀਸਰ, ਆਪਾਂ ਸੌਖੇ ਲਫ਼ਜ਼ਾਂ 'ਚ ਕਹਿ ਲਈਏ, ਜਦੋਂ ਕੋਈ ਦੋ ਚਾਰ ਸਵਾਲ ਪੁੱਛਦੇ ਨੇ, ਜਦੋਂ ਉਹਨਾਂ ਨੂੰ ਕੋਈ ਅੱਗੋਂ ਜਵਾਬ ਨਹੀਂ ਆਉਂਦੇ ਹੈਗੇ ਤਾਂ ਉਦੋਂ ਉਹਨਾਂ ਨੂੰ ਉਹ ਕਹਿੰਦੇ ਨੇ ਵੀ ਤੁਸੀਂ ਹੁਣ ਇੱਥੋਂ ਵਾਪਸ ਚਲੇ ਜਾਓ, ਜਾਂ ਜਿੱਦਾਂ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਉਹਨਾਂ ਨੂੰ ਇੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਆ, ਜਾਂ ਉਹਨਾਂ ਨੂੰ ਕਿਹਾ ਜਾਂਦਾ ਤੁਸੀਂ ਆਪਦਾ ਇੱਥੇ ਪੋਲੀਟੀਕਲ ਅਸਾਈਲਮ ਦਾ ਕੇਸ ਪਾ ਲਓ। ਆਮ ਕਰਕੇ ਲੋਕ ਜਦੋਂ ਕੈਨੇਡਾ ਦੇ ਏਅਰਪੋਰਟ ਤੋਂ ਬਾਹਰ ਆਉਂਦੇ ਨੇ, ਚਾਹੇ ਉਹ ਪੋਲੀਟੀਕਲ ਅਸਾਈਲਮ ਦਾ ਕੇਸ ਪਾ ਕੇ ਹੀ ਕਿਉਂ ਨਾ ਕੈਨੇਡਾ ਦੇ ਵਿੱਚੋਂ ਏਅਰਪੋਰਟ ਦੇ ਵਿੱਚੋਂ ਬਾਹਰ ਆਏ ਹੋਣ, ਆਉਂਦੇ ਸਾਰ ਸਾਰਿਆਂ ਦਾ ਗਿਲਾ ਹੁੰਦਾ ਜੀ ਇੱਥੇ ਦੇ ਸੀ ਬੀ ਐਸ ਵਾਲੇ ਧੱਕਾ ਕਰਦੇ ਹੈਗੇ ਆ, ਇਹ ਤੇ ਧੱਕੇ ਨਾਲ ਸਾਡਾ ਰਿਫਿਊਜੀ ਕੇਸ ਲਵਾਉਂਦੇ ਹੈਗੇ ਨੇ। ਇੱਥੇ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਇਹਦੇ ਵਿੱਚ ਉਹ ਲੋਕ ਫਸਦੇ ਨੇ ਜਿਨ੍ਹਾਂ ਨੇ ਜਿਹੜੇ ਗਲਤ ਏਜੰਟ ਚੂਜ਼ ਕੀਤੇ ਨੇ, ਕਿਉਂਕਿ ਆਪਾਂ ਏਜੰਟ ਨੂੰ ਦਿੱਤਾ ਕੀ ਹੁੰਦਾ? ਅਸੀਂ ਤਾਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ ਨਾ, ਸਾਡਾ ਏਜੰਟ ਬਹੁਤ ਵਧੀਆ, ਉਹਨੇ ਤਾਂ ਸਿਰਫ ਸਾਡਾ ਪਾਸਪੋਰਟ ਲਿਆ ਸੀ ਤੇ ਇੱਕ ਸਾਡੀ ਫੋਟੋ ਲਈ ਸੀਗੀ, ਬਾਕੀ ਤਾਂ ਆਪਾਂ ਏਜੰਟ ਨੂੰ ਦਿੱਤਾ ਹੀ ਕੁਛ ਨਹੀਂ ਹੁੰਦਾ ਹੈਗਾ। ਸੋ ਜਦੋਂ ਅਸੀਂ ਦਿੱਤਾ ਹੀ ਕੁਛ ਨਹੀਂ ਹੈਗਾ, ਜਦੋਂ ਤੁਹਾਨੂੰ ਆ ਕੇ ਏਅਰਪੋਰਟ ਤੇ ਸਵਾਲ ਪੁੱਛਿਆ ਜਾਂਦਾ ਹੈ, ਸਾਨੂੰ ਸਾਡੇ ਐਪਲੀਕੇਸ਼ਨ 'ਚ ਕੀ ਲਿਖਿਆ ਸਾਨੂੰ ਪਤਾ ਹੀ ਕੋਈ ਨਹੀਂ ਹੁੰਦਾ ਹੈਗਾ। ਸੋ ਇਸੇ ਤਰੀਕੇ ਦੇ ਨਾਲ ਹੁਣ ਇੱਕ ਕੇਸ ਸਾਡੇ ਸਾਹਮਣੇ ਆ ਜਿਹਦੇ ਵਿੱਚ ਇੱਕ ਮੁੰਡਾ ਜਿਹਨੇ ਅਠਾਰਾਂ ਲੱਖ ਰੁਪਏ ਦੇ ਕੇ ਆਪਦਾ ਵਿਜ਼ਿਟਰ ਵੀਜ਼ਾ ਲਵਾਇਆ ਹੈਗਾ ਆ, ਪਰ ਐਕਚੁਅਲ 'ਚ ਕਿੱਤੇ ਵਜੋਂ ਉਹ ਇੱਕ ਫਾਰਮਰ ਆ, ਖੇਤੀਬਾੜੀ ਦਾ ਕੰਮ ਕਰਦਾ ਆ, ਪਰ ਉਹਦੀ ਪ੍ਰੋਫਾਈਲ ਦੇ ਵਿੱਚ ਪਤਾ ਕੀ ਲਿਖਿਆ ਸੀਗਾ? ਉਹਨੂੰ ਡਾਕਟਰ ਬਣਾਇਆ ਹੋਇਆ ਆ। ਹੁਣ ਦੇਖੋ, ਇੱਕ ਡਾਕਟਰ ਹੋਵੇ ਤੇ ਇੱਕ ਖੇਤੀ ਕਰਨ ਵਾਲਾ ਬੰਦਾ ਹੋਵੇ, ਉਹਦੇ ਹੁਲੀਏ ਤੋਂ ਉਹਦੀ ਸ਼ਕਲ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਇਹ ਡਾਕਟਰ ਆ ਤੇ ਇਹ ਫਾਰਮਰ ਹੈਗਾ ਆ। ਸੋ ਇਹ ਚੀਜ਼ਾਂ ਜਦੋਂ ਤੁਹਾਡੀਆਂ ਮਿਸਮੈਚ ਕਰਦੀਆਂ ਨੇ, ਉਦੋਂ ਮੁਸੀਬਤ ਖੜ੍ਹੀ ਹੁੰਦੀ ਆ। ਹੁਣ ਇਸੇ ਤਰੀਕੇ ਇੱਕ ਲੜਕਾ ਜਿਹਦੀ ਵੀਹ ਸਾਲ ਏਜ ਆ, ਜਿਹਨੂੰ ਉਹਦੀ ਭੈਣ ਨੇ ਕੈਨੇਡਾ ਵਿੱਚੋਂ ਸਪਾਂਸਰ ਕੀਤਾ, ਜਿਹੜੀ ਉਹਦੀ ਭੈਣ ਉਹ ਕੈਨੇਡਾ 'ਚ ਵਰਕ ਪਰਮਿਟ ਤੇ ਹੈਗੀ ਆ। ਹੁਣ ਵੀਹ ਸਾਲ ਦੇ ਮੁੰਡੇ ਦਾ ਵੀਜ਼ਾ ਲੱਗ ਗਿਆ, ਪਰਿਵਾਰ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਹੈਗੀਆਂ ਨੇ, ਪਰ ਜਦੋਂ ਉਸ ਮੁੰਡੇ ਨੂੰ ਆ ਕੇ ਇੱਕ ਏਅਰਪੋਰਟ ਉੱਤੇ ਸਵਾਲ ਪੁੱਛੇ ਜਾਂਦੇ ਨੇ, ਸਵਾਲ ਉਹਨੂੰ ਕੀ ਪੁੱਛਿਆ ਜਾਂਦਾ ਆ ਵੀ ਤੂੰ ਇੰਡੀਆ 'ਚ ਕੀ ਕਰਦਾ ਆ? ਉਹ ਕਹਿੰਦਾ ਜੀ ਮੈਂ ਫਲਾਣੇ ਕਾਲਜ ਵਿੱਚ ਪੜ੍ਹਦਾ ਆ। ਉਹ ਕਹਿੰਦੇ ਵੀ ਤੂੰ ਹੁਣ ਕੈਨੇਡਾ ਵਿੱਚ ਕਿੰਨੀ ਦੇਰ ਵਾਸਤੇ ਆਇਆ ਜੀ? ਉਹ ਕਹਿੰਦਾ ਜੀ ਮੈਂ ਮਹੀਨੇ ਡੇਢ ਵਾਸਤੇ ਆਇਆ ਹੈਗਾ। ਅਗਲਾ ਸਵਾਲ ਪੁੱਛਦੇ ਆ ਵੀ ਤੇਰਾ ਉੱਥੇ ਸਟੱਡੀ ਦਾ ਸਟਾਰਟ ਇਨਟੇਕ ਕਿਹੜਾ ਹੈਗਾ ਇੰਡੀਆ ਦੇ ਵਿੱਚ? ਉਹ ਅੱਗੋਂ ਕਹਿੰਦਾ ਜੀ ਸਪਟੰਬਰ ਇਨਟੇਕ ਹੈਗਾ ਆ। ਹੁਣ ਜਦੋਂ ਸਪਟੰਬਰ ਇਨਟੇਕ ਦੀ ਗੱਲ ਆਉਂਦੀ ਆ, ਤੁਸੀਂ ਹੁਣ ਆਪ ਦੱਸੋ ਵੀ ਇੰਡੀਆ ਦੇ ਵਿੱਚ ਸਪਟੰਬਰ ਇਨਟੇਕ ਹੁੰਦਾ ਹੈ ਕਿਤੇ?
ਕੋਈ ਕਾਲਜ ਦੇ ਵਿੱਚ ਪੜ੍ਹਾਈ ਸੈਪਟੰਬਰ ਵਿੱਚ ਸਟਾਰਟ ਹੁੰਦੀ ਕਿਸੇ ਵੀ ਕਾਲਜ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਪ੍ਰੋਟੋਕੋਲ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਕਦੇ ਵੀ? ਸੋ ਇਸ ਤੋਂ ਬਾਅਦ ਕੁਝ ਲੋਕਾਂ ਨੂੰ ਇੰਜ ਪੁੱਛਿਆ ਜਾਂਦਾ ਹੈ ਵੀ ਜੇ ਤੁਸੀਂ ਸਕੂਲ 'ਚ ਪੜ੍ਹਦੇ ਹੋ, ਤੁਹਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ ਕੀ ਹੈਗਾ ਆ? ਹੁਣ ਕਈਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਹੁਣ ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਸਕੂਲ ਦਾ ਪ੍ਰਿੰਸੀਪਲ ਦਾ ਨਾਮ ਪਤਾ ਹੋਵੇ, ਪਰ ਇੱਕ ਰੀਜ਼ਨੇਬਲ ਆਨਸਰ ਜਿਹੜਾ ਜਵਾਬ ਹੈਗਾ ਉਹ ਵੀ ਜ਼ਰੂਰ ਆਉਣਾ ਚਾਹੀਦਾ ਹੈਗਾ ਆ। ਤੇ ਆਮ ਕਰਕੇ ਉਹੀ ਲੋਕ ਫਸਦੇ ਹੈਗੇ ਆ ਜਿਨ੍ਹਾਂ ਦੇ ਆਪਣੀ ਐਪਲੀਕੇਸ਼ਨ ਵਿੱਚ ਉਹਨਾਂ ਨੇ ਕੀ ਭਰਿਆ ਸੀਗਾ, ਕਿਸ ਤਰ੍ਹਾਂ ਉਹਨਾਂ ਨੇ ਵੀਜ਼ਾ ਲਿਆ ਸੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ ਹੈਗੀ। ਹੁਣ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤਾਂ ਕੁਝ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਤੁਹਾਨੂੰ ਤੁਹਾਡੀ ਐਪਲੀਕੇਸ਼ਨ ਵਿੱਚ ਕੀ ਫਿਲ ਕੀਤਾ ਉਹਦੀ ਸਾਰੀ ਜਾਣਕਾਰੀ ਹੋਣੀ ਚਾਹੀਦੀ ਆ। ਪਹਿਲੇ ਨੰਬਰ ਉੱਤੇ ਤੁਸੀਂ ਆਪਣੀ ਐਪਲੀਕੇਸ਼ਨ ਵਿੱਚ ਤੁਹਾਡਾ ਸਪਾਂਸਰ ਕੀ ਆ, ਉਹਦਾ ਨਾਂ ਕੀ ਆ, ਤੁਹਾਡਾ ਉਹਦਾ ਰਿਸ਼ਤਾ ਕੀ ਆ, ਉਹ ਰਹਿੰਦਾ ਕਿੱਥੇ ਆ, ਤੁਸੀਂ ਕੈਨੇਡਾ ਵਿੱਚ ਕਿੰਨੇ ਦਿਨਾਂ ਲਈ ਆ ਰਹੇ ਹੈਗੇ ਹੋ, ਤੁਸੀਂ ਕਿੱਥੇ ਕਿੱਥੇ ਜਾਣਾ ਆ, ਤੁਹਾਡੇ ਕੋਲ ਕਿੰਨਾ ਪੈਸਾ ਅਵੇਲੇਬਲ ਆ, ਇਹ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਜੇ ਤੁਸੀਂ ਹੁਣ ਮੇਰੇ ਨਾਲ ਡਾਇਰੈਕਟਲੀ ਕੰਟੈਕਟ ਕਰਨਾ ਹੋਵੇ ਤਾਂ ਤੁਸੀਂ ਮੇਰੇ ਇੰਸਟਾਗ੍ਰਾਮ ਪੇਜ ਦੇ ਉੱਤੇ ਜੀ ਐਸ ਢਿੱਲੋਂ ਦੇ ਉੱਤੇ ਤੇ ਮੇਰੀ ਫੇਸਬੁੱਕ ਆਈਡੀ ਜਸਕਰਨ ਸਿੰਘ ਢਿੱਲੋਂ ਦੇ ਉੱਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ। ਅਸੀਂ ਇੱਕ ਵੈਬੀਨਾਰ ਵੀ ਜਿਹੜਾ ਹੈਗਾ ਉਹ ਐਵਰੀ ਸੈਟਰਡੇ ਕਰਦੇ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਇਹਨਾਂ ਗੋਸਟ ਕੰਸਲਟੈਂਟਸ ਕੋਲੋਂ, ਇਹਨਾਂ ਭੂਤੀਆ ਕੰਸਲਟੈਂਟਸ ਕੋਲੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਹਦੇ ਵਿੱਚ ਐਵਰੀ ਸੈਟਰਡੇ ਇੱਕ ਨਵੇਂ ਰੈਗੂਲੇਟਡ ਇਮੀਗ੍ਰੇਸ਼ਨ ਕੰਸਲਟੈਂਟ ਦੇ ਨਾਲ ਤੁਹਾਨੂੰ ਰੂਬਰੂ ਕਰਾਇਆ ਜਾਂਦਾ ਹੈ, ਜਿਹਦੇ ਵਿੱਚ ਤੁਸੀਂ ਡਾਇਰੈਕਟਲੀ ਉਹਨਾਂ ਨੂੰ ਆਪਦੇ ਸਵਾਲ ਪੁੱਛ ਸਕਦੇ ਹੈਗੇ ਹੋ ਤੇ ਤੁਹਾਨੂੰ ਉਹ ਜਵਾਬ ਦਿੱਤੇ ਜਾਂਦੇ ਨੇ ਜਿਹੜੇ ਕੈਨੇਡਾ ਦੇ ਕਾਨੂੰਨ ਦੇ ਮੁਤਾਬਕ, ਕੈਨੇਡਾ ਦੇ ਰੈਗੂਲੇਸ਼ਨ ਦੇ ਮੁਤਾਬਕ ਹੁੰਦੇ ਹੈਗੇ ਨੇ। ਹੁਣ ਆਪਾਂ ਅੱਗੇ ਚੱਲਦੇ ਹਾਂ। ਜਿਹੜੀ ਆਪਾਂ ਪਿੱਛੇ ਗੱਲ ਕਰ ਰਹੇ ਸੀਗੇ ਕਿ ਤੁਹਾਨੂੰ ਸਾਰੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਤੁਹਾਡੇ ਕੋਲ ਤੁਹਾਡਾ ਸਪਾਂਸਰ ਕੌਣ ਆ, ਤੁਸੀਂ ਜਾਣਾ ਕਿੱਥੇ ਆ, ਤੁਸੀਂ ਕਿੰਨੇ ਦਿਨ ਰਹਿਣਾ ਤੇ ਤੁਹਾਡੇ ਕੋਲ ਪੈਸੇ ਕਿੰਨੇ ਹੈਗੇ ਆ। ਇਹਦੇ ਨਾਲ ਨਾਲ ਹੁਣ ਤੁਹਾਨੂੰ ਅਗਲੀ ਇੱਕ ਹੋਰ ਚੀਜ਼ ਹੋਣੀ ਚਾਹੀਦੀ ਆ। ਬਹੁਤ ਸਾਰੇ ਲੋਕਾਂ ਨੂੰ ਇੱਥੇ ਆ ਕੇ ਪੁੱਛਿਆ ਨਾ ਤੁਹਾਡੇ ਕੋਲ ਫੰਡਸ ਕਿੰਨੇ ਅਵੇਲੇਬਲ ਨੇ। ਹੁਣ ਬਹੁਤਿਆਂ ਦੇ ਕੋਲ ਤਾਂ ਕਈ ਵਾਰੀ ਫੰਡਸ ਹੁੰਦੇ ਨਹੀਂ, ਚਲੋ ਆਪਾਂ ਸਾਰੇ ਕੈਸ਼ ਲੈ ਕੇ ਵੀ ਨਹੀਂ ਆਉਂਦੇ ਹੈਗੇ। ਇੱਕ ਕੋਸ਼ਿਸ਼ ਜ਼ਰੂਰ ਕਰਿਆ ਕਰੋ, ਮੇਰੀ ਛੋਟੀ ਜਿਹੀ ਤੁਹਾਨੂੰ ਟਿਪ ਹੈਗਾ ਆ, ਆਉਣ ਲੱਗਿਆ ਇੱਕ ਦੋ ਦਿਨ ਪੁਰਾਣੀ ਆਪਣੀ ਬੈਂਕ ਦੀ ਸਟੇਟਮੈਂਟ ਜਿਹੜੀ ਉਹ ਜ਼ਰੂਰ ਨਾਲ ਲੈ ਕੇ ਆਇਆ ਕਰੋ, ਤਾਂ ਜੋ ਜੇ ਤੁਹਾਨੂੰ ਇੱਥੇ ਆਉਣ ਨੂੰ ਕੋਈ ਚੀਜ਼ ਪੁੱਛੀ ਜਾਵੇ ਤਾਂ ਤੁਸੀਂ ਉਹਨਾਂ ਨੂੰ ਆਪਣੀ ਬੈਂਕ ਦੀ ਸਟੇਟਮੈਂਟ ਜਿਹੜੀ ਸ਼ੋਅ ਕਰ ਦਿਓ। ਇਹਦੇ ਨਾਲ ਨਾਲ ਹੁਣ ਇੱਕ ਹੋਰ ਇਦਾਂ ਦੇ ਕੇਸ ਸਾਹਮਣੇ ਆਉਂਦੇ ਜਿਹਦੇ ਵਿੱਚ ਇੱਥੇ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਮੰਨ ਲਓ ਸੱਠ ਪੈਂਹਠ ਸਾਲ ਦੇ ਕਰੀਬ ਹੈਗੀ ਆ, ਜਾਂ ਉਹ ਲੋਕ ਵੀ ਜਿਹੜੇ ਕੈਨੇਡਾ ਵਿੱਚ ਪਹਿਲਾਂ ਦੋ ਦੋ ਤਿੰਨ ਤਿੰਨ ਵਾਰੀ ਟਰੈਵਲ ਕਰ ਚੁੱਕੇ ਆ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਉਹਨਾਂ ਨੂੰ ਰੋਕ ਕੇ ਪੁੱਛਿਆ ਜਾ ਰਿਹਾ ਵੀ ਤੁਸੀਂ ਦੁਬਾਰਾ ਹੁਣ ਕਿਉਂ ਆ ਰਹੇ ਹੋ, ਕੀ ਕਾਰਨ ਆ, ਕਿਹਦੇ ਕੋਲ ਜਾਣਾ ਹੈਗਾ ਆ। ਇਹਨਾਂ ਚੀਜ਼ਾਂ ਦੇ ਉੱਤੇ ਵੀ ਅੱਜ ਕੱਲ੍ਹ ਪੁੱਛ ਗਿੱਛ ਹੋ ਰਹੀ ਆ। ਤੇ ਜਿਹੜੇ ਪੇਰੈਂਟਸ ਹੈਗੇ ਨੇ, ਖਾਸ ਕਰਕੇ ਜੇ ਤੁਸੀਂ ਆਪਣੇ ਪੇਰੈਂਟਸ ਨੂੰ ਕੈਨੇਡਾ ਵਿੱਚ ਬੁਲਾ ਰਹੇ ਹੋ ਜਾਂ ਤੁਸੀਂ ਇੰਡੀਆ ਤੋਂ ਕੈਨੇਡਾ ਵਿੱਚ ਭੇਜ ਰਹੇ ਹੈਗੇ ਹੋ, ਮੇਰੀ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਐਡਵਾਈਸ ਹੈਗੀ ਆ ਕਿ ਆਪਣੇ ਪੇਰੈਂਟਸ ਦੀ ਜਿਹੜੀ ਇੱਕ ਮੈਡੀਕਲ ਹੈਲਥ ਇੰਸ਼ੋਰੈਂਸ ਹੈ ਨਾ, ਉਹ ਜ਼ਰੂਰ ਉਹਨਾਂ ਨਾਲ ਲੈ ਕੇ ਦੇਵੋ, ਕਿਉਂਕਿ ਜਦੋਂ ਏਅਰਪੋਰਟ ਤੇ ਕੋਈ ਪੁੱਛਗਿੱਛ ਹੁੰਦੀ ਆ ਤੇ ਇਸੇ ਗੱਲ ਉੱਤੇ ਪੰਗਾ ਪੈਂਦਾ, ਕਿਉਂਕਿ ਉਹਨਾਂ ਦੇ ਕੋਲ ਜਿਹੜੀ ਲੋੜੀਂਦੀ ਹੈਲਥ ਇੰਸ਼ੋਰੈਂਸ ਉਹ ਅਵੇਲੇਬਲ ਨਹੀਂ ਹੁੰਦੀ ਤੇ ਕੁਝ ਸਾਡਾ ਇੱਕ ਲੈਂਗੁਏਜ ਬੈਰੀਅਰ ਵੀ ਵਿੱਚ ਆ ਜਾਂਦਾ ਹੈਗਾ। ਉਹਦੇ ਵਿੱਚ ਵੀ ਮੇਰੀ ਇੱਕ ਤੁਹਾਨੂੰ ਟਿਪ ਇਹ ਹੈਗੀ ਆ ਵੀ ਜੇ ਤੁਹਾਨੂੰ ਕੈਨੇਡਾ ਏਅਰਪੋਰਟ ਤੇ ਆਇਆਂ ਨੂੰ ਜੋ ਤੁਹਾਡੀ ਆਫੀਸਰ ਨਾਲ ਗੱਲਬਾਤ ਹੋ ਰਹੀ ਹੈ, ਆਬਵੀਅਸਲੀ ਉਹ ਇੰਗਲਿਸ਼ ਵਿੱਚ ਹੋਊਗੀ, ਜੇ ਤੁਸੀਂ ਮੌਂਟਰੀਅਲ ਆ ਰਹੇ ਹੋ ਤਾਂ ਉੱਥੇ ਫਰੈਂਚ ਬੋਲਦੇ, ਫਰੈਂਚ ਵਿੱਚ ਹੋਊਗੀ।
ਹੁਣ ਜੇ ਤੁਹਾਨੂੰ ਦੋਨਾਂ ਜ਼ਬਾਨਾਂ ਦੇ ਵਿੱਚ ਦਿੱਕਤ ਆਉਂਦੀ ਆ ਤਾਂ ਤੁਸੀਂ ਉੱਥੋਂ ਇੰਟਰਪ੍ਰੀਟਰ ਦੀ ਡਿਮਾਂਡ ਕਰ ਸਕਦੇ ਹੋ। ਇੰਟਰਪ੍ਰੀਟਰ ਕੀ ਹੁੰਦਾ? ਜਿਹੜਾ ਤੁਹਾਡਾ ਪੰਜਾਬੀ 'ਚ ਜੋ ਤੁਸੀਂ ਬੋਲਦੇ ਹੋ ਉਹਦਾ ਤਰਜਮਾ ਉਹ ਇੰਗਲਿਸ਼ ਵਿੱਚ ਕਰਕੇ ਦੱਸਦਾ ਤੇ ਜਿਹੜਾ ਆਫੀਸਰ ਇੰਗਲਿਸ਼ ਵਿੱਚ ਬੋਲਦਾ ਉਹਦਾ ਤਰਜਮਾ ਪੰਜਾਬੀ ਦੇ ਵਿੱਚ ਕਰਕੇ ਤੁਹਾਨੂੰ ਦੱਸਦਾ ਹੈਗਾ, ਤਾਂ ਜੋ ਤੁਹਾਡੀ ਜਿਹੜੀ ਵਾਰਤਾਲਾਪ ਆ, ਗੱਲਬਾਤ, ਉਹ ਈਜ਼ੀਲੀ ਆਫੀਸਰ ਦੇ ਨਾਲ ਹੋ ਸਕੇ। ਸੋ ਜੇ ਤੁਹਾਨੂੰ ਇੰਟਰਪ੍ਰੀਟਰ ਦੀ ਹੁਣ ਸਮਝ ਨਹੀਂ ਆਉਂਦੀ, ਆਮ ਕਰਕੇ ਬਹੁਤ ਵੱਡੀ ਮੁਸੀਬਤ ਆ, ਅਸੀਂ ਬੋਲਦੇ ਨਹੀਂ, ਜੇ ਤੁਹਾਨੂੰ ਇੰਟਰਪ੍ਰੀਟਰ ਦੀ ਸਮਝ ਨਹੀਂ ਆਉਂਦੀ, ਉੱਥੇ ਆਬਜੈਕਟ ਕਰ ਦਿਓ ਵੀ ਮੈਨੂੰ ਇਹਦੀ ਗੱਲ ਸਮਝ ਨਹੀਂ ਆਉਂਦੀ ਹੈਗੀ, ਮੈਨੂੰ ਕਿਸੇ ਹੋਰ ਇੰਟਰਪ੍ਰੀਟਰ ਦੀ ਲੋੜ ਹੈਗੀ ਆ। ਇੱਕ ਚੀਜ਼ ਹੋਰ, ਹੁਣ ਮੈਂ ਤੁਹਾਨੂੰ ਸਾਰੀ ਚੀਜ਼ ਇੱਕਸੇ ਵੀਡੀਓ 'ਚ ਕਵਰ ਕਰ ਦਿੰਦਾ ਵਾਂ। ਜੇ ਤੁਸੀਂ ਹੁਣ ਕੈਨੇਡਾ 'ਚ ਆ ਕੇ ਕਹਿ ਰਹੇ ਹੋ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਵੀ ਅਸੀਂ ਤਾਂ ਰਿਫਿਊਜੀ ਕੇਸ ਨਹੀਂ ਲਾਉਣਾ, ਅਸੀਂ ਪੋਲੀਟੀਕਲ ਅਸਾਈਲਮ ਦਾ ਕੇਸ ਅਪਲਾਈ ਨਹੀਂ ਕਰਨਾ, ਸਾਨੂੰ ਧੱਕੇ ਨਾਲ ਕਹਿੰਦੇ ਹੈਗੇ ਨੇ, ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਕੈਨੇਡਾ ਦਾ ਨਾ ਇੱਕ ਕਾਨੂੰਨ ਹੈਗਾ ਜਿਹਨੂੰ ਅਸੀਂ ਚਾਰਟਰ ਆਫ ਰਾਈਟਸ ਕਹਿੰਦੇ ਆ। ਚਾਰਟਰ ਆਫ ਰਾਈਟਸ ਦੇ ਵਿੱਚ ਕੀ ਹੁੰਦਾ ਹੈ ਵੀ ਕੋਈ ਵੀ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਚਾਹੇ ਬਾਈ ਲੈਂਡ ਆਵੇ, ਬਾਈ ਸੀ ਆਵੇ ਜਾਂ ਬਾਈ ਏਅਰ ਆਵੇ, ਜੇ ਉਹ ਇੱਕ ਵਾਰੀ ਕੈਨੇਡਾ ਦੀ ਧਰਤੀ ਤੇ ਉਹ ਪੈਰ ਰੱਖ ਦਿੰਦਾ ਨਾ, ਤੇ ਇਹ ਜਿਹੜਾ ਕਾਨੂੰਨ ਆ ਉਹਦੇ ਅਧਿਕਾਰਾਂ ਦੀ ਵੀ ਰੱਖਿਆ ਕਰਦਾ ਹੈਗਾ। ਸੋ ਉਹਦੇ ਵਿੱਚ ਅਧਿਕਾਰ ਤੁਹਾਡਾ ਕੀ ਹੁੰਦਾ ਆ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸੀ ਬੀ ਐਸ ਏ ਜਾਂ ਇਮੀਗ੍ਰੇਸ਼ਨ ਆਫੀਸਰ ਆ ਉਹ ਤੁਹਾਡੇ ਨਾਲ ਕਿਸੇ ਨਾ ਕਿਸੇ ਵਿੱਚ ਥੋੜਾ ਧੱਕਾ ਕਰ ਰਿਹਾ, ਜਾਂ ਤੁਹਾਨੂੰ ਉਹਦੀ ਗੱਲਬਾਤ ਸਮਝ ਨਹੀਂ ਆ ਰਹੀ, ਜਾਂ ਤੁਹਾਨੂੰ ਉਹ ਧੱਕੇ ਨਾਲ ਰਿਫਿਊਜੀ ਕੇਸ ਅਪਲਾਈ ਕਰਨੀ ਕਹਿ ਰਿਹਾ ਆ, ਤੇ ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਮੈਨੂੰ ਲੀਗਲ ਏਡ ਦੀ ਲੋੜ ਆ, ਮੈਨੂੰ ਵਕੀਲ ਦੀ ਲੋੜ ਆ, ਮੈਨੂੰ ਕੰਸਲਟੈਂਟ ਦੀ ਲੋੜ ਆ। ਤਾਂ ਉਹ ਅਗਰ ਤੁਸੀਂ ਇਹ ਚੀਜ਼ ਡਿਮਾਂਡ ਕਰਦੇ ਹੋ ਤੇ ਉਹ ਤੁਹਾਨੂੰ ਇਹ ਚੀਜ਼ਾਂ ਪ੍ਰੋਵਾਈਡ ਕਰਨ ਤੋਂ ਮਨਾ ਨਹੀਂ ਕਰ ਸਕਦੇ ਹੈਗੇ। ਹੁਣ ਕਹਿਣਾ ਤੁਸੀਂ ਹੁੰਦਾ, ਮੈਂ ਤੁਹਾਨੂੰ ਸਿਰਫ ਅਵੇਅਰ ਕਰ ਸਕਦਾ ਹੈਗਾ, ਇਹ ਚੀਜ਼ਾਂ ਤੁਸੀਂ ਡਿਮਾਂਡ ਕਰਨੀਆਂ ਹੁੰਦੀਆਂ ਨੇ, ਉਹਨਾਂ ਦਾ ਫਰਜ਼ ਹੈ ਉਹਨੂੰ ਤੁਹਾਨੂੰ ਪ੍ਰੋਵਾਈਡ ਕਰਨੀਆਂ ਹੈਗੀਆਂ ਨੇ। ਦੂਸਰੀ ਰਹੀ ਗੱਲ, ਸੀ ਬੀ ਐਸ ਏ ਆਫੀਸਰ ਜਿਹੜੇ ਨੇ ਇਹ ਕੋਈ ਨਵੀਂ ਸਖਤੀ ਨਹੀਂ ਕਰ ਰਹੇ ਹੈਗੇ, ਇਹ ਸਮੇਂ-ਸਮੇਂ ਉੱਤੇ ਸਖਤੀਆਂ ਚੱਲਦੀਆਂ ਆਉਂਦੀਆਂ ਹੈਗੀਆਂ ਨੇ ਔਰ ਇਹਦੇ ਵਿੱਚ ਸੀ ਬੀ ਐਸ ਏ ਜਾਂ ਇਮੀਗ੍ਰੇਸ਼ਨ ਆਫੀਸਰ ਧੱਕੇ ਨਾਲ ਕਿਸੇ ਦਾ ਰਿਫਿਊਜੀ ਕੇਸ ਨਹੀਂ ਲਵਾਉਂਦੇ ਹੈਗੇ। ਉਹ ਆਪਣੇ ਵੱਲੋਂ ਤੁਹਾਨੂੰ ਇੱਕ ਚੀਜ਼ ਕਹਿੰਦੇ ਨੇ, ਇਹ ਇਸ ਤਰੀਕੇ ਕਹਿ ਲਓ ਤੁਹਾਨੂੰ ਇੱਕ ਜਾਣਕਾਰੀ ਦਿੰਦੇ ਨੇ ਵੀ ਉਹ ਤੁਹਾਨੂੰ ਪੁੱਛਦੇ ਵੀ ਤੁਹਾਨੂੰ ਤੁਹਾਡੇ ਕੰਟਰੀ ਵਿੱਚ ਕੋਈ ਖਤਰਾ ਆ, ਤੁਹਾਡੀ ਜਾਨ ਮਾਲ ਨੂੰ ਖਤਰਾ ਆ, ਤੁਸੀਂ ਇੱਥੇ ਪੋਲੀਟੀਕਲ ਅਸਾਈਲਮ ਦਾ ਕੇਸ ਪਾ ਸਕਦੇ ਹੈਗੇ ਹੋ। ਜੇ ਨਹੀਂ ਹੈਗਾ ਤਾਂ ਤੁਹਾਨੂੰ ਅਸੀਂ ਕੈਨੇਡਾ 'ਚ ਐਂਟਰੀ ਨਹੀਂ ਦੇ ਰਹੇ, ਤੁਸੀਂ ਵਾਪਸ ਜਾਣਾ ਤਾਂ ਵਾਪਸ ਤੁਸੀਂ ਆਪਣੇ ਘਰ, ਆਪਣੀ ਕੰਟਰੀ, ਪਲੇਨ 'ਚ ਬੈਠੋ ਤੇ ਚਲੇ ਜਾਓ, ਅਸੀਂ ਤੁਹਾਨੂੰ ਕੈਨੇਡਾ ਵਿੱਚ ਐਂਟਰ ਨਹੀਂ ਹੋਣ ਦੇਣਾ ਹੈਗਾ। ਹੁਣ ਇਹਨਾਂ ਚੀਜ਼ਾਂ ਵਿੱਚ ਦੇਖੋ, ਕਿਸੇ ਚੀਜ਼ ਨੂੰ ਦੱਸਣ ਵਿੱਚ ਤੇ ਕਿਸੇ ਚੀਜ਼ ਨੂੰ ਸਮਝਣ ਵਿੱਚ ਦੋਨਾਂ 'ਚ ਫਰਕ ਆ ਗਿਆ ਨਾ। ਉਹ ਤੇ ਸਾਨੂੰ ਇੱਕ ਦੱਸ ਰਿਹਾ ਵੀ ਸਾਡਾ ਆਹ ਕਾਨੂੰਨ ਆ, ਜੇ ਤੁਹਾਨੂੰ ਕੋਈ ਖਤਰਾ ਤੁਸੀਂ ਇਹਦੇ ਅਸਾਈਲਮ ਦਾ ਕੇਸ ਪਾ ਲਓ, ਤਾਂ ਅਸੀਂ ਇਹ ਸਮਝ ਲੈਂਦੇ ਹਾਂ ਵੀ ਨਹੀਂ, ਇਹ ਸਾਨੂੰ ਧੱਕੇ ਨਾਲ ਅਸਾਈਲਮ ਦਾ ਕੇਸ ਪਾਉਂਦੇ ਆ। ਸੋ ਇਦਾਂ ਦਾ ਕੁਝ ਨਹੀਂ ਹੁੰਦਾ ਹੈਗਾ। ਸੋ ਜੇ ਤੁਹਾਡਾ ਅਸਾਈਲਮ ਦਾ ਕੇਸ ਲੱਗ ਗਿਆ ਹੈਗਾ ਆ, ਤੁਹਾਨੂੰ ਕੋਈ ਲੀਗਲ ਹੈਲਪ ਦੀ ਲੋੜ ਹੈ, ਤਾਂ ਤੁਸੀਂ ਬਾਹਰ ਆ ਕੇ ਕੋਈ ਵੀ ਆਪਦਾ ਕੰਸਲਟੈਂਟ ਜਾਂ ਚੰਗਾ ਲਾਇਰ ਜਿਹੜਾ ਹੈਗਾ ਚੂਜ਼ ਕਰਕੇ ਤੇ ਆਪਣਾ ਕੇਸ ਤੁਸੀਂ ਵਿਦਡਰਾਅ ਵੀ ਕਰ ਸਕਦੇ ਹੋ। ਜੇ ਤੁਸੀਂ ਉਹਨੂੰ ਅੱਗੇ ਕੰਟੀਨਿਊ ਕਰਨਾ, ਤੁਸੀਂ ਉਹਨੂੰ ਕੰਟੀਨਿਊ ਵੀ ਕਰ ਸਕਦੇ ਹੈਗੇ ਹੋ। ਸੋ ਅਗੇਨ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ। ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਹੋਵੇ, ਇੰਸਟਾਗ੍ਰਾਮ ਆਈਡੀ ਮੇਰੀ ਜੀਐਸ ਢਿੱਲੋਂ, ਮੇਰਾ ਫੇਸਬੁੱਕ ਪੇਜ ਜਸਕਰਨ ਸਿੰਘ ਢਿੱਲੋਂ, ਤੁਸੀਂ ਸਕਰੀਨ ਤੇ ਦੇਖ ਸਕਦੇ ਹੈਗੇ ਹੋ, ਇੱਥੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਬਾਕੀ ਨਵੀਂ ਜਾਣਕਾਰੀ ਨਾਲ ਤੁਹਾਡੇ ਨਾਲ ਦੁਬਾਰਾ ਫਿਰ ਸਾਂਝ ਪਾਵਾਂਗੇ। ਉਮੀਦ ਕਰਦੇ ਹਾਂ ਇਸ ਏਅਰਪੋਰਟ ਤੇ ਤੁਸੀਂ ਵੀ ਲੈਂਡ ਕਰੋ ਤੇ ਤੁਹਾਡੇ ਨਾਲ ਵੀ ਸਾਡੇ ਰੂਬਰੂ ਦਰਸ਼ਨ ਮੇਲੇ ਹੋਣ। ਰੱਬ ਰਾਖਾ।